ਅੱਜ ਦੀ ਗੱਲ ਸੁਣਾਇਆ ਅਤੇ ਸਾਰੀਆਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਖਾਲਸਾ ਜਹੋ ਜਲਾਲ ਦੇ ਨਾਲ ਦਰਸ਼ਨ ਕਰਨ ਬਾਅਦ ਸ੍ਰੀ ਗੋਵਿੰਦਵਾਲ ਸਾਹਿਬ ਜੀ ਸਾਡੇ ਚੌਟੀਆਂ ਦੀ ਊਰ ਤੇ ਆਸਰੇ ਦੇ ਆਸਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਅਮਰਦਾਸ ਜੀ ਜਿਨ੍ਹਾਂ ਦਾ 30450ਵਾਂ ਸਾਲ ਜੋ ਜੋਤੀ ਜੋ ਸਮਾਣਤਾ ਦਿਵਸ ਆ ਰਿਹਾ ਅਤੇ ਇਸ ਦੇ ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਰਾਮਦਾਸ ਮਹਾਰਾਜ ਜੀ ਛੋਟੀ ਸਰਦਾਰ ਸਤਿਗੁਰ ਸੱਚੇ ਪਾਤਸ਼ਾਹ ਦਾ 450 ਸਾਲਾ ਗੁਰਪੁਰਬ ਆ ਰਿਹਾ ਇਹ ਸ਼ਤਾਬਦੀ ਨੂੰ ਜੋ ਸ਼ੋਭਨੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਵੱਧ ਵੱਡੇ ਪੱਧਰ ਦੇ ਮਨਾਈ ਜਾ ਰਹੀ ਹੈ ਅੱਜ ਉਸ ਨੂੰ ਸਮਰਪਿਤ ਸ੍ਰੀ ਨਨਦਪੁਰ ਸਾਹਿਬ ਦੀ ਸੰਗਤਾਂ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਸ੍ਰੀ ਨਨਦਪੁਰ ਸਾਹਿਬ ਤੋਂ ਇਹ ਚੱਲ ਕੇ ਗੁਰਦਵਾਰ ਸਾਹਿਬ ਪਹੁੰਚ ਰਿਹਾ ਹੈ ਇਹ ਨਗਰ ਕੀਰਤਨ ਜਿੱਥੇ ਅਨੰਦਪੁਰ ਸਾਹਿਬ ਤੋਂ ਰੰਪ ਹੋਇਆ ਗਰ ਸ਼ੰਕਰ ਉਸ ਤੋਂ ਅੱਗੇ ਬੰਗਾ ਫਗਵਾੜਾ ਜਲੰਧਰ ਕਰਤਾਰਪੁਰ ਤਖਤਪੂਰ ਸਲਾ ਹੁੰਦਾ ਹੋਇਆ ਸ਼ਾਮ ਦੇ ਸਮੇਂ ਸ੍ਰੀ ਗੁਰਦਵਾਰ ਸਾਹਿਬੇ ਕਿ ਪੁੱਜੇਗਾ ਸੰਗਤਾਂ ਵਿੱਚ ਬਹੁਤ ਭਾਰੀ ਇਛਾ ਸ਼ਰਧਾ ਦੇ ਪ੍ਰਤੀ ਭਰਿਆ ਹੋਇਆ ਹੈ ਅੱਜ ਅਸੀਂ ਸਾਡੇ ਪ੍ਰਬੰਧ ਛੋਟੇ ਪੈ ਗਏ ਅਸੀਂ 50 ਦੇ ਕਰੀਬ ਬੱਸਾਂ ਪੱਡਾ ਵਿੱਚ ਪੇਟੀਆਂ ਜਦੋਂ ਕੋਈ ਅਸੀਂ ਆਸਤੀ ਪੇਟੀਆਂ ਦੀ ਲਈ ਸੀ ਲੇਕਿਨ ਉਹ ਬਹੁਤ ਥੋੜੀਆਂ ਅੱਜ ਵੀ ਅਜੇ ਵੀ 50 ਬੱਸਾਂ ਹੋਰ ਚਾਹੀਦੀਆਂ ਸੰਕਟਾ ਇੰਨੀਆਂ ਤਿਆਰ ਖੜੀਆਂ ਸੋ ਹੋਰ ਕਿਹੜਾ ਸੰਕਟਾ ਦਾ ਜਿਹੜਾ ਉਹ ਵੀ ਲਵਾਇਆ ਜਾਏਗਾ ਸੋ ਮੈਂ ਸਬੂਚੀਆਂ ਸੰਕਟਾ ਨੂੰ ਅਪੀਲ ਕਰਦਾ ਕਿ ਆਓ ਆਪਾਂ ਤਰਗੁਰ ਅਮਰਦਾਸ ਮਹਾਰਾਜ ਤਰਗੁਰ ਰਾਮਦਾਸ ਮਹਾਰਾਜ ਜੀ ਦੇ ਦੋ ਨਾਂ ਸੁਮਾਕ ਮਾਦੇ ਮੌਕੇ ਵੀ ਆਪਾਂ ਉਹਨਾਂ ਦੇ ਜੀਵਨ ਤੋਂ ਪ੍ਰੇਰਣਾ ਲੈ ਕੇ ਆਪ ਆਪਣੇ ਜੀਵਨ ਅੰਦਰ ਜੀਵਨ ਨੂੰ ਸਫਲਾ ਕਰਕੇ ਹਾਜ਼ਰੀ ਭਰ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੋ 450 ਸਾਲਾਂ ਸ਼ਤਾਬਦੀ ਰੂਪ ਤੇ ਵਿੱਚ ਸਿੱਖ ਪੰਥ ਦੇ ਨੁਮਾਇੰਦਾਂ ਜਥੇਬੰਦੀ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਸ਼ਰਧਾ ਭਾਵਨ ਤੇ ਉਤਸ਼ਾਹ ਦੇ ਨਾਲ ਸ੍ਰੀ ਅਮਰਤਸਰ ਸਾਹਿਬ ਗੁਰਦੁਆਰਾ ਮੰਨਜੀ ਸਾਹਿਬ ਦੀਵਾਨ ਹਾਲ ਵਿਖੇ 13 ਤੇ 14 ਤਰੀਕ ਨੂੰ ਔਰ ਸ਼੍ਰੀ ਗੋਇੰਦਵਾਲ ਸਾਹਿਬ ਜੀ ਵਿਖੇ 16 17 18 ਤਰੀਕ ਨੂੰ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਇਹਨਾਂ ਸ਼ਤਾਬ ਦੀ ਗੁਰਪੁਰਪਰਵਾਨ ਦੇ ਸਬੰਧ ਦੇ ਵਿੱਚ ਤਤਕਤ ਸ਼੍ਰੀ ਕੇਸਗੜ ਸਾਹਿਬ ਜੀ ਦੇ ਸਮੁੱਚੇ ਹੀ ਪ੍ਰਬੰਧ ਵੱਲੋਂ ਸਿੱਖ ਪੰਥ ਦੀ ਨਮਾਇਦਾ ਜੱਥੇਬੰਦੀ ਸ਼ਰੂਨੀ ਗੁਰਦੁਆਰਾ ਪਰਪੰਧ ਦੇ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਇੱਥੋਂ ਦੇ ਮੈਂਬਰ ਸਰਦਾਰ ਅਮਰਜੀਤ ਸਿੰਘ ਜੀ ਚਾवला ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਮਹਾਨ ਉਦਾਲਾ ਕੀਤਾ ਗਿਆ ਹੈ ਤਤ ਸ਼੍ਰੀ ਕੇਸਗੜ ਸਾਹਿਬ ਜੀ ਤੋਂ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਛਤਰ ਛਾਇਆ ਹੇ ਬਾਦ ਪਿਆਰੇ ਸਿੰਘ ਸਹਿबान ਨਿਸ਼ਾਨ ਸਿੰਘ ਸਹਿਬਾਨਾ ਦੀ ਇੱਕ ਵਾਈਟ ਦੇ ਵਿੱਚ ਮਹਾਨ ਨਗਰ ਕੀਰਤਨ ਆਰੰਭ ਹੋ ਗਿਆ ਹੈ ਜੋ ਫੜਾਦਰ ਫੜਾ ਫਿਰਦਾ ਹੋਇਆ ਸ਼ਾਮ ਵੇਲੇ ਸ੍ਰੀ ਗੋਇੰਦ ਸਿੰਘ ਸਾਹਿਬ ਜੀ ਦੇ ਵਿਖੇ ਪਹੁੰਚੇਗਾ ਸਮੁਤੀਆਂ ਨੂੰ ਸੰਗਤਾਂ ਬੇਨਤੀ ਹੈ ਕਿ ਇਹਨਾਂ ਨਗਰ ਕੀਰਤਨ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ